ਵਾਹਿਗੁਰੂ ਜੀ, ਸਾਰਾ ਕੁਝ ਔਖਾ ਹੋ ਪੌੜੀ ਚੜ੍ਹਦੀਆਂ।
ਜਦੋਂ ਮੈਂ ਇੱਕਦਮ ਜੇ ਆਈ, ਮੈਨੂੰ ਇੰਨੀ ਹੈਰਾਨੀ ਹੋ ਗਈ, ਮੈਂ ਕਿਹਾ ਹਾਏ, ਤਾਂ ਉਹ ਨੇ ਕਿ ਦੀਦੀ ਵਰਗੇ। ਮੈਂ ਸੋਚਦੀ ਹੁੰਦੀ ਸੀ ਕਿ ਜੇ ਮੈਂ Malaysia 'ਚ ਜਾਊਂਗੀ ਤਾਂ ਮੈਂ ਦੀਦੀ ਨੂੰ ਮਿਲ ਕੇ ਆਊਂਗੀ।
ਤੁਸੀਂ ਨਾ ਰੱਬ ਤੁਹਾਨੂੰ ਇਦਾਂ ਹੀ ਖੁਸ਼ ਰੱਖੇ।
ਖੁਸ਼ੀ ਝੱਲੀ ਨਹੀਂ ਆਉਂਦੀ।
ਹਾਏ, ਹੈ ਤਾਂ ਗਲਤ ਆ, ਤੁਸੀਂ ਇਦਾਂ ਕਰਿਓ, ਠੀਕ ਆ? ਕਸਟਮਰ ਗਏ ਨੇ, ਪਰ ਨਾ ਵਲੌਗ ਬਣਾਉਣਾ ਬਹੁਤ ਔਖਾ ਜਦੋਂ ਗਾਹਕ ਖੜੇ ਹੁੰਦੇ ਨੇ, ਸਮਝ ਨਹੀਂ ਆਉਂਦੀ। ਅੱਠ ਕਿਲੋ ਹੋਏ, ਕਿੰਨਾ ਭਾਰ ਚੱਕਿਆ ਹੋਇਆ। ਹਾਂਜੀ ਗਾਇਸ, ਕਿਵੇਂ ਹੋਏ ਸਾਰੇ ਜਾਣੇ? ਤੇ Malaysia ਦਾ ਟਾਈਮ ਹੋ ਗਿਆ ਛੇ o'clock, ਯਾਨੀ ਕਿ ਛੇ ਵੱਜ ਗਿਆ ਤੇ ਆਪਾਂ ਚੱਲੇ ਆਂ ਜੀ ਹੁਣ ਦੁਕਾਨ ਤੇ, ਕਿਉਂਕਿ ਮੇਰੀ ਨਾ ਤਬੀਅਤ ਥੋੜੀ ਠੀਕ ਨਹੀਂ ਸੀਗੀ। ਸੋ ਹੁਣ ਆਪਾਂ ਚੱਲਦੇ ਆਂ ਜੀ ਦੁਕਾਨ ਤੇ, ਚੱਲਦੇ ਆਂ ਗੁਰਮੀਤ ਕੋਲ, ਦੇਖਦੇ ਆਂ ਗੁਰਮੀਤ ਕੀ ਕਰਦੇ ਨੇਗੇ। ਤੇ ਠੀਕ ਹੈ ਜੀ, ਹੁਣ ਆਪਾਂ ਚੱਲਦੇ ਆਂ ਦੁਕਾਨ ਤੇ, ਕਿਉਂਕਿ ਮੈਨੂੰ ਚੱਕਣਾ ਪੈਣਾ ਸਮਾਨ। ਸੋ ਮੈਂ ਫੋਨ ਆਪਣਾ ਪਾਉਂਗੀ ਆਪਣੇ ਬੈਗ ਦੇ ਵਿੱਚ। ਲੋ ਜੀ, ਆਪਾਂ ਦੁਕਾਨ ਤੇ ਆ ਗਏ। ਗੀਤਾ ਸੁਮਾ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ।
ਹਾਏ, ਮੈਂ ਤਾਂ ਵੀਡੀਓ ਦੇਖਦੀ ਹਾਂ।
ਹਾਂਜੀ ਹਾਂਜੀ, thank you, thank you, thank you so much.
ਬਹੁਤ ਸੋਹਣੀ ਵੀਡੀਓ।
ਕਿਵੇਂ ਅਚਾਨਕ ਮਿਲੇ ਨਾ?
ਹਾਂਜੀ, ਵਧੀਆ। ਇੰਡੀਆ ਵੀ ਗਏ ਸੀ ਤੁਸੀਂ ਹੁਣ ਗੇੜਾ ਮਾਰ ਕੇ ਆਏ?
ਹਾਂਜੀ, ਇੰਡੀਆ ਵੀ ਗਏ। ਵੀਡੀਓ ਲੈ ਲਾ ਤੁਹਾਡੀ, ਵੀਡੀਓ ਲੈ ਲਾ ਬਣਾ ਲਾ।
ਹਾਂਜੀ ਹਾਂਜੀ
ਹਾਂਜੀ, ਇੰਡੀਆ ਗਏ ਸੀਗੇ ਆਪਾਂ। ਹਾਂਜੀ, ਤੁਸੀਂ ਕਿੱਦਾਂ ਤੁਸੀਂ ਕਿੱਦਾਂ ਪਛਾਣਿਆ?
ਮੈਂ ਵੀ ਤਾਂ ਤਾਈ ਚੌਕ ਕੇ ਪਿੱਛੇ ਮੁੜ ਗਏ। ਹਾਏ, ਵੀਡੀਓ ਬਣਾਉਂਦੇ।
Thank you, thank you, ਤੁਸੀਂ ਆਓ- ਆਏ ਹੋਗੇ।
ਬਹੁਤ ਵਧੀਆ, ਬਹੁਤ ਵਧੀਆ।
Thank you, thank you, thank you, thank you
ਜਦੋਂ ਮੈਂ ਇੱਕਦਮ ਜੇ ਆਈ, ਮੈਨੂੰ ਇੰਨੀ ਹੈਰਾਨੀ ਹੋ ਗਈ, ਮੈਂ ਕਿਹਾ ਹਾਏ, ਤਾਂ ਉਹ ਨੇ ਕਿ ਦੀਦੀ ਵਰਗੇ। ਪਰ ਮੈਨੂੰ ਬਹੁਤ ਹੀ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਹੋਈ।
ਦੀਦੀ,
ਉਹਦੇ Golgappe ਬਹੁਤ tasty, ਬਹੁਤ ਬਹੁਤ ਵਧੀਆ ਲੱਗਿਆ ਮੈਨੂੰ, ਬਹੁਤ ਜ਼ਿਆਦਾ।
thank you, thank you, thank you. ਕਿੱਦਾਂ ਲੱਗਿਆ ਤੁਹਾਨੂੰ?
ਮੈਂ ਸੋਚਦੀ ਹੁੰਦੀ ਸੀ ਕਿ ਜੇ ਮੈਂ Malaysia 'ਚ ਜਾਊਂਗੀ ਤਾਂ ਮੈਂ ਦੀਦੀ ਨੂੰ ਮਿਲ ਕੇ ਆਊਂਗੀ, ਪਰ ਮੈਨੂੰ ਅਚਾਨਕ ਮਿਲਣਗੇ, ਮੈਨੂੰ ਇਹ ਨਹੀਂ ਪਤਾ ਸੀ।
ਤੁਸੀਂ ਇੰਨਾ ਹਾਏ, thank you, thank you, thank you.
ਪਹਿਲੀ ਵਾਰ ਮੈਂ ਬਹੁਤ ਖੁਸ਼ ਹਾਂ ਬਹੁਤ ਜ਼ਿਆਦਾ।
ਮੈਂ ਵੀ ਬਹੁਤ ਖੁਸ਼ ਹਾਂ ਤੁਹਾਨੂੰ ਇੰਨਾ ਖੁਸ਼ ਦੇਖ ਕੇ। ਰੱਬ ਤੁਹਾਨੂੰ ਇਦਾਂ ਹੀ ਖੁਸ਼ ਰੱਖੇ।
ਐਕਸਾਈਟਡ, ਮੈਨੂੰ ਇੰਨੀ ਖੁਸ਼ੀ ਝੱਲੀ ਨਹੀਂ ਆਉਂਦੀ।
ਹਾਏ, thank you, thank you. ਹੁਣ ਮੈਂ ਹੇਠਾਂ ਰਹਿੰਦੀ ਅੱਜ
ਹਾਂਜੀ, welcome back ਸਾਡੇ YouTube channel ਤੇ।
ਚੈਨਲ ਤੇ।
ਤੇ ਮੇਰੇ ਕੋਲੇ ਪਹਿਲਾਂ ਕਸਟਮਰ ਸੀਗੇ, ਮੇਰੇ ਤੋਂ ਤਾਂ ਮੇਰਾ ਧਿਆਨ ਨਹੀਂ ਸੀਗਾ ਉਧਰ, welcome ਨਹੀਂ ਕੀਤਾ ਗਿਆ ਤੁਹਾਡਾ।
ਹਾਂਜੀ
ਤੇ ਹੁਣ ਆਪਾਂ welcome ਕਰਦੇ ਹਾਂ ਤੁਹਾਡਾ। ਤੇ ਹੋਰ ਸੁਣਾਓ, ਕੀ ਹਾਲ ਆ ਤੇ ਕਿਵੇਂ ਲੱਗ ਰਹੀ ਹੈ ਸਾਡੀਆਂ ਵੀਡੀਓ ਤੇ ਕਿੱਦਾਂ ਲੱਗ ਰਹੇ ਸਾਡੇ ਬਲੌਗ, ਤੇ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ।
ਹਾਂਜੀ,
ਭੈਣਾਂ ਘਰੇ ਜਾਊਗੀ, ਸਮਾਨ ਬਣਾ ਕੇ ਲੈ ਕੇ ਆਊਗੀ।
ਮੈਂ ਹੁਣੀ ਹਲੇ ਘਰੋਂ ਆਈ ਸੀ, ਮੇਰੇ ਐਂ ਗੇੜੇ ਲੱਗਦੇ ਰਹਿੰਦੇ ਆ ਬਸ, ਮੈਂ ਤਾਂ ਵੀ ਪਤਲੀ ਨਹੀਂ ਹੁੰਦੀ।
ਕੋਈ ਨਾ।
ਚਲੋ ਠੀਕ ਹੈ ਗਾਇਸ, ਗੁਰਮੀਤ ਕੋਲੇ ਆ ਗਏ ਨੇਗੇ ਕਸਟਮਰ ਤੇ ਮੈਂ ਜਾ ਰਹੀ ਹਾਂ ਜੀ ਆਲੂ ਲੈਣ ਲਈ, ਕਿਉਂਕਿ ਆਲੂ ਬਾਲਣੇ ਨੇਗੇ, ਟਾਈਮ ਹਲੇ ਬਹੁਤ ਘੱਟ ਹੋਇਆ ਵਾ ਤੇ ਫਿਰ ਆਪਾਂ ਨੂੰ ਰਾਤ ਤੱਕ ਦਸ ਸਾਢੇ ਦਸ ਤੱਕ ਆਲੂ ਚਾਹੀਦੇ ਨੇਗੇ। ਤੇ ਹੁਣ ਆਪਾਂ ਆਲੂ ਲੈ ਆਈਏ, ਫਿਰ ਆਪਾਂ ਜਾਵਾਂਗੇ ਘਰ ਆਲੂ ਬਾਲਣ ਦੇ ਲਈ। ਤੇ ਮਾਲ ਦੇ ਅੰਦਰ ਠੰਡਾ ਠੰਡਾ ਪਿਆ ਵਾ, ਕਿਉਂਕਿ Malaysia 'ਚ ਬਹੁਤ ਜ਼ਿਆਦਾ ਗਰਮੀ, ਕਿਉਂਕਿ ਆਪਾਂ ਆਲੂ ਹੀ ਲੈਣੇ ਆ ਇਕੱਲੇ। ਸਿੱਧਾ ਜਾਂਦੇ ਆ ਤੇ ਪਾਉਂਦੇ ਆਗੇ ਆਲੂ। ਉਹਦੇ ਆਲੂਆਂ ਦਾ ਲੱਗਿਆ ਪਿਆ ਢੇਰ, ਜਿੰਨੇ ਮਰਜ਼ੀ ਲੈ ਲਓ ਤੁਸੀਂ ਆਲੂ। ਠੀਕ ਆ, ਹੁਣ ਆਪਾਂ ਪਾ ਲਈਏ ਆਲੂ ਲਿਫਾਫੇ ਦੇ ਵਿੱਚ। ਇਦਾਂ ਆਲੂ ਆਪਾਂ ਪਾ ਕੇ ਲਿਫਾਫੇ ਦੇ ਵਿੱਚ ਐਸਟੀਮੇਟ ਨਾਲ ਦੋ ਕੁ ਕਿਲੋ ਆਲੂ ਚਾਹੀਦੇ ਆਪਾਂ ਨੂੰ। ਇਦਾਂ ਲੱਗਦਾ ਵਾ ਸਟਿੱਕਰ ਇੱਥੇ, ਫੇਰ ਜਾ ਕੇ ਬਿੱਲ ਕਰਾਵਾਂਗੇ।
ਇੱਦਾਂ ਦੇਖੋ ਇੱਧਰ ਇਹ ਬਣੇ ਆਂਗੇ ਆਪਣੇ Malaysia ਦੇ ਅੱਠ ਰਿੰਗਟ ਦੇ। Vlogging for YouTube. ਤੇ ਬਸ ਇੱਕੋ ਹੀ ਗੱਲ ਆ, ਬਸ ਇੱਥੇ ਲਾਈਨ ਬਹੁਤ ਵੱਡੀ ਹੁੰਦੀ ਹੈ, ਵੇਟ ਕਰਨੀ ਪੈਣੀ ਹੈਗੀ। ਹੁਣ ਲਾਈਨ 'ਚ ਲੱਗਦੇ ਆ, ਕਿਹੜੀ 'ਚ ਲੱਗੇ, ਇੱਧਰ ਹੀ ਠੀਕ ਆ ਗਈ, ਆਹੀ ਲਾਈਨ ਠੀਕ ਆ ਗਈ। ਲਈ ਗਾਇਜ਼ ਆਪਾਂ ਆਲੂ ਲਏ ਆ ਲੈ, ਹੁਣ ਆਪਾਂ ਫਟਾਫਟ ਚੱਲਦੇ ਆਂਗੇ ਘਰ ਤੇ ਜਾ ਕੇ ਵਾਲਾਂਗੇ ਆਲੂਆਂ ਨੂੰ ਤੇ ਆਪਾਂ ਤੁਹਾਨੂੰ ਮਿਲਦੇ ਆਂਗੇ ਕੁਛ ਟਾਈਮ ਦੇ ਵਿੱਚ, ਠੀਕ ਹੈ। ਲਓ ਆਲੂ ਤਾਂ ਮੈਂ ਲੈ ਆਈ ਆਂਗੀ, ਪਰ ਮੈਨੂੰ ਪੌੜੀਆਂ ਕਿਵੇਂ ਚੜੂੰਗੀ, ਮੇਰੇ ਦਰਦ ਹੋ ਰਿਹਾ ਇੰਨਾ। ਤੇ ਤੁਸੀਂ ਜਾਓ, ਮੈਂ ਦੇਖੂ ਜੀ ਕਸਟਮਰ। ਲਾ ਦਿਓ ਹੁਣ ਸਾਰੇ, ਠੀਕ ਆ। ਥੋੜੇ ਜਿਹੇ ਰੱਖ ਦਿਓ, ਦੋ ਤਿੰਨ ਆਲੂ ਰੱਖ ਦਿਓ, ਮੈਂ ਸਬਜ਼ੀ ਬਣਾ ਲੂੰਗੀ ਗੋਭੀ ਦੀ, ਬਾਕੀ ਆਲੂ ਲਾ ਦਿਓ, ਠੀਕ ਆ। ਜਾਓਗੇ? ਮੈਂ ਜਾਵਾਂ ਦੱਸੋ?
ਨਹੀਂ, ਮੈਂ ਜਾਣਾ।
ਠੀਕ ਆ ਠੀਕ ਆ, ਓਕੇ ਜਾਓ, ਮੈਂ ਕਸਟਮਰ ਦੇਖਦੀ ਆਂਗੀ। ਓਕੇ, ਸਮਾਨ ਵੀ ਬਾਕੀ ਦਾ ਲੈ ਜਾਓ ਜਿਹੜਾ ਵਾਧੂ ਆ ਹਨਾ। ਬਾਏ ਲੱਡੂ, ਆ ਜਾਓ ਜਲਦੀ। ਲਓ ਜੀ ਗਾਇਸ, ਗੁਰਮੀਤ ਗਏ ਆ ਘਰੇ ਆਲੂ ਬਾਲਣ ਦੇ ਲਈ। ਗੁਰਮੀਤ ਬੋਲਣਾ ਕੁਛ? ਗੁਰਮੀਤ ਜੀ ਹੁਣ ਬਿਜੀ ਹੈਗੇ ਹਨਾ, ਕਸਟਮਰ ਹੈਗੇ ਨੇ ਇਹਨਾਂ ਕੋਲੇ।
ਹਾਂ,
ਮੈਂ ਬਣਾ ਰਹੀ ਹਾਂਗੀ ਵੀਡੀਓ ਤੇ ਇੱਧਰ ਆਪਣੇ ਕਸਟਮਰ ਖੜੇ ਨੇ, ਇੱਧਰ ਖਾ ਰਹੇ ਨੇ। ਲਓ ਜੀ ਕਸਟਮਰ ਕਹਿੰਦੇ ਪਹਿਲਾਂ ਟਰਾਈ ਕਰਨਾ, ਜੇ ਉਹਨਾਂ ਨੂੰ ਪਸੰਦ ਆਏ ਤਾਂ ਉਹ ਖਾਣਗੇ, ਨਹੀਂ ਉਹਨਾਂ ਨੇ ਖਾਣੇ ਨਹੀਂ ਹੈਗੇ। Let's see ਕਿ ਇਹਨਾਂ ਨੂੰ ਕਿੱਦਾਂ ਦੇ ਲੱਗਦਾ, ਕੀ ਟੇਸਟ ਲੱਗਦਾ। How is it? Very nice. Very nice. ਲਓ ਜੀ ਗਾਹਕਾਂ ਨੂੰ ਆ ਕੇ ਪਸੰਦ ਤੇ ਹੋਣੇ ਖਾਣਗੇ ਹੈਗੇ ਇੱਥੋਂ ਦੇ citizen. Thank you, thank you, bye bye. ਮੈਂ ਖਾਊਂਗੀ ਹੁਣ ਗੋਲਗੱਪੇ। ਹੁਣੀ ਕਸਟਮਰ ਗਏ ਨੇ, ਪਰ ਨਾ ਵਲੌਗ ਬਣਾਉਣਾ ਬਹੁਤ ਔਖਾ ਜਦੋਂ ਗਾਹਕ ਖੜੇ ਹੁੰਦੇ ਨੇ, ਸਮਝ ਨਹੀਂ ਆਉਂਦੀ ਕੀ ਕਰੇ ਕੀ ਨਹੀਂ ਕਰੀ। ਫਿਰ ਮੈਂ ਤਾਂ ਛੱਡਤਾ ਸੀਗਾ, ਮੈਂ ਕਿਹਾ ਹੁਣ ਮੈਂ ਕੀ ਕਰਾਂ ਨਾ, ਨਵੇਂ ਨਵੇਂ ਇੱਕ ਪਤਾ ਨਹੀਂ ਹੈਗਾ ਇੰਨਾ।
ਮੈਨੂੰ
ਤੇ ਹੁਣ ਮੈਂ ਘਰੇ ਆਪਣੇ ਲਾਏ ਹੋਏ ਸੀਗੇ ਆਲੂ ਬਾਲਣੇ, ਗੁਰਮੀਤ ਗਏ ਸੀਗੇ ਤੁਹਾਨੂੰ ਪਤਾ ਹੀ ਆ। ਤੇ ਹੁਣ ਉਹ ਜਾਊਂਗੀ ਮੈਂ ਚੱਕਣ, ਹੁਣ ਚਲੀ ਜਾਊਂਗੀ, ਕੋਈ ਚੱਕਰ ਨਹੀਂ।
ਇਹ ਠੀਕ ਨਹੀਂ ਹੈਗੀ, ਮੈਂ ਹੀ ਜਾਊਂਗਾ ਲੈ।
ਮੈਂ ਇੱਥੇ ਰੱਖ ਲਵਾਂ, ਮੇਰਾ ਜੀ ਕਰਦਾ ਸੀ ਗੋਲਗੱਪੇ ਖਾਣ ਨੂੰ, ਮੈਂ ਕਿਹਾ ਮੈਂ ਖਾਣੇ ਹੈਗੇ।
ਪਹਿਲਾਂ ਆਪਣੇ ਸਬਸਕ੍ਰਾਈਬਰ ਨੂੰ।
ਉਹ ਅੱਛਾ,
ਲਓ ਜੀ, ਤੁਸੀਂ ਵੀ ਖਾਓ ਆ ਕੇ। ਲਓ
ਮੇਰਾ Golgappa ਇੱਥੇ ਹੀ ਰਹਿ ਗਿਆ, ਆਪਣੇ ਆ ਕੇ ਕਸਟਮਰ। ਚਲ ਇੱਥੇ ਹੀ ਖਾ ਲੈਂਦੇ ਆਗੇ।
ਹੈਂ।
ਹੂੰ ਹੋਏ ਬੜੇ ਸਵਾਦ, ਮੈਂ ਕਦੋਂ ਖਾਊਂਗੀ, ਮੈਂ ਕਿੱਥੋਂ ਹੀ ਖਾਧਾ ਹਲੇ। ਚਲੋ ਠੀਕ ਆ, ਮੈਂ ਜਾਨੀ ਆ ਫਿਰ।
ਓਕੇ।
ਲਓ ਜੀ ਆਪਾਂ ਚੱਲੇ ਆਂਗੇ ਆਲੂ ਚੱਕਣ ਲਈ, ਕਿਉਂਕਿ ਮੇਰੇ ਤੋਂ Golgappa ਖਾਦੇ ਕਸਟਮਰ ਆ ਗਏ, ਹੁਣ ਮੈਂ ਫਿਰ ਦੁਬਾਰਾ ਖਾਊਂਗੀ, ਖਾਊਂਗੀ ਜ਼ਰੂਰ। ਹਾਂਜੀ ਹੁਣ ਮੈਂ ਘਰੇ ਪਹੁੰਚੀ ਹਾਂ ਹੁਣੀ, ਤੇ ਹੁਣ ਅੱਖ ਚੁੱਕ ਰਹੀ ਸੀ। ਹੁਣ ਮੈਂ ਕਰਦੀ ਹਾਂ ਚੈੱਕ ਤੇ ਆਲੂ ਗਏ ਆਪਣੇ ਬਣ। ਬੜਾ ਔਖਾ ਵਾ ਇੱਕ ਹੱਥ 'ਚ ਕੈਮਰਾ ਫੜ ਕੇ ਦੂਜੇ ਨਾਲ ਕੰਮ ਕਰਨਾ। ਤੇ ਹੁਣ ਮੈਂ ਇਦਾਂ ਹੀ ਆਲੂ ਪਾ ਲੈਣੇ ਜੀ ਗਰਮ ਗਰਮ। ਫਿਰ ਤੁਹਾਨੂੰ ਗੁਰਮੀਤ ਬੋਲ ਦਿੰਦੇ ਨੇ ਤੂੰ ਠੰਡੇ ਤਾਂ ਕਰ ਲਿਆ ਕਰ ਇਹਨਾਂ ਨੂੰ। ਤੇ ਮੈਂ ਸੋਚਿਆ ਮੈਂ ਸਾਡੇ ਘਰ ਦੀਆਂ ਜਿਹੜੀ ਪੌੜੀਆਂ ਨੇ ਨਾ ਬੜੀਆਂ ਔਖੀਆਂ ਨੇ ਉਤਰਨੀਆਂ ਚੜ੍ਹਨੀਆਂ, ਫਿਰ ਗੁਰਮੀਤ ਨੂੰ ਵੀ ਔਖਾ ਹੀ ਆ ਹਨਾ ਇਕੱਲਿਆਂ ਨੂੰ ਇੰਨਾ ਕੰਮ ਕਰਨਾ। ਤੇ ਕੰਮ ਕਰਨਾ ਨਹੀਂ ਇੰਨਾ ਔਖਾ, ਮਤਲਬ ਸਾਡੇ ਘਰ ਦੀਆਂ ਪੌੜੀਆਂ ਚੜ੍ਹਨੀਆਂ ਥੋੜ੍ਹੀਆਂ ਔਖੀਆਂ ਹੈਗੀਆਂ, ਹੋਰ ਤਾਂ ਕੁਛ ਨਹੀਂ। ਇੱਦਾਂ ਹੀ ਪਾ ਲਏ ਗਰਮ ਗਰਮ ਆਲੂ।
ਮੈਂ ਗੁਰਮੀਤ ਨੂੰ ਇੰਨਾ ਕਿਹਾ, ਮੈਂ ਕਿਹਾ ਹਨਾ ਆ ਵੀ ਲਾਈਟ ਪਤਾ ਵੀ ਬੰਦ ਕਰਨ ਵਾਲੀ ਆ ਕਿ ਮੈਂ ਨਾ ਗੁਰਮੀਤ ਨੂੰ ਬਹੁਤ ਕਿਹਾ ਵੀ ਲਾਈਟ ਲੋਟ ਕਰਵਾ ਦਿਓ, ਲਾਈਟ ਲੋਟ ਕਰਵਾ ਲਓ। ਹੁਣ ਮੈਂ ਦੇਖਦੀ ਹਾਂ ਜੇ ਗਾਹਕ ਨਾ ਹੋਏ ਤਾਂ, ਤੇ ਜੇ ਗਾਹਕ ਨਾ ਹੋਏ ਤੇ ਫਿਰ ਮੈਂ ਹਾਏ ਤੇ ਹੁਣ ਮੈਂ ਜਾ ਕੇ ਇਹਨਾਂ ਨੂੰ ਯਾਦ ਕਰਾਉਂਗੀ ਵੀ ਆਪਾਂ ਲਾਈਟ ਲੈਣੀ ਹੈਗੀ। ਆ ਲਓ, ਪਰ ਮੈਂ ਪਾਣੀ 'ਚ ਨਹੀਂ ਪਾ ਕੇ ਲੈ ਕੇ ਹੈਗੀ ਲੱਡੂ
ਕੋਈ ਇੱਕ ਮਿੰਟ, ਇਸ ਤਰ੍ਹਾਂ
ਹੈ। ਅੱਛਾ ਇੱਥੇ ਰੱਖਦਾ ਫਿਰ, ਇੱਥੇ ਰੱਖ ਦਿੰਦੇ ਨਾ। ਚਲੋ ਜੀ ਪਹੁੰਚ ਗਏ ਦੁਕਾਨ ਤੇ। ਮੇਰੀ ਕੌਲੀ ਇੱਥੇ ਹੀ ਪਈ ਹੈ ਹਲੇ, ਮੈਂ ਖਾਣੇ ਆਗੇ ਗੋਲਗੱਪੇ। ਸਰ ਮੈਂ ਇੱਕੋ ਹੀ ਖਾਧਾ, ਮੈਂ ਖਾਊਂਗੀ। ਗਰਮੀ ਬਹੁਤ ਆ Malaysia ਦੇ ਵਿੱਚ, ਬਹੁਤ ਜ਼ਿਆਦਾ ਗਰਮੀ ਆ, ਕੰਮ ਕਰਦੇ ਤਾਂ ਬਾਹਲੀ ਜ਼ਿਆਦਾ ਲੱਗਦੀ ਆ। ਗਾਇਜ਼ ਬਹੁਤ ਔਖੀ ਆ ਵੀਡੀਓ ਬਣਾਉਣੀ, ਕਸਟਮਰ ਹੁੰਦੇ ਆ ਜਦੋਂ, ਸੌਰੀ ਤੇ ਆਪਾਂ ਪ੍ਰੋਪਰ ਵੀਡੀਓ ਨਹੀਂ ਬਣਾ ਹੋ ਰਹੀਆਂ ਨੇ, ਜਿੰਨਾ ਕੁ ਮਤਲਬ ਕੀ ਹੁੰਦਾ ਉਨਾ ਕੁ ਮੈਂ ਬਣਾ ਰਹੀ ਆਂਗੀ। ਬੜਾ ਔਖਾ ਵਾ ਭਾਈ ਵਲੋਗਿੰਗ ਦਾ ਕੰਮ, ਬਹੁਤ ਔਖਾ। ਬਾਕੀ ਆਪਾਂ ਸਿੱਖ ਰਹੇ ਆ ਹੌਲੀ ਹੌਲੀ। ਤੇ ਗੁਰਮੀਤ ਗਏ ਸੀਗੇ, ਤੁਹਾਨੂੰ ਪਤਾ ਹੀ ਆ, ਆਲੂ ਲਾਉਣ ਘਰ, ਤੇ ਚੱਜ ਨਾਲ ਲਾ ਕੇ ਨਹੀਂ ਆਏ ਹੈਗੇ। ਇਹਨਾਂ ਨੇ ਬਸ ਸਿਰਫ ਦਸ ਕੁ ਆਲੂ ਲਾਏ ਸੀਗੇ ਤੇ ਹੁਣ ਦੁਬਾਰੇ ਫੇਰ ਜਾਣਾ ਪੈਣਾ ਘਰ।
ਬਾਰਾਂ ਲਾਏ ਸੀ, ਬਾਰਾਂ ਬਾਰਾਂ ਆਲੂ ਲਾਏ ਸੀ ਮੈਂ।
ਬਾਰਾਂ ਆਲੂ ਲਾਏ ਸੀ ਤੁਹਾਨੂੰ ਪਤਾ, ਹਾਏ ਹਾਏ ਬਾਰਾਂ ਆਲੂ ਤਾਂ ਲਾਏ ਸੀ, ਪਰ ਤੁਸੀਂ ਇਹ ਤਾਂ ਦੇਖੋ ਵੀ ਤੁਹਾਨੂੰ ਕਿਹਾ ਤਾਂ ਹੈਗਾ, ਮੈਂ ਕਿਹਾ ਤਿੰਨ ਆਲੂ ਰੱਖ ਦਿਓ, ਮੈਂ ਸਬਜ਼ੀ ਬਣਾਉਣੀ, ਬਾਕੀ ਲਾ ਦਿਓ। ਇਹਨਾਂ ਨੇ ਕਿ ਸਾਰੇ ਆਲੂ ਰੱਖ ਤੇ ਤਿੰਨ ਹੀ ਵਾਲੇ ਹੈਗੇ।
ਨਹੀਂ ਜੀ, ਹੁਣ ਕਿੰਨਾ ਪਤਾ ਨਹੀਂ।
ਟਾਈਮ ਹੋ ਗਿਆ Malaysia ਦਾ, ਰਾਤ ਦੇ ਨੌ ਵੱਜ ਗਏ ਹੈਗੇ। ਰਾਜੂ ਕਰ ਰਿਹਾ ਦੁਕਾਨ ਬੰਦ, ਇਹ ਦੁਕਾਨ ਨੌ ਵਜੇ ਬੰਦ ਕਰ ਦਿੰਦੇ ਹੈਗੇ। ਨੌ ਵੱਜ ਗਏ ਹੈਗੇ, ਆਪਾਂ ਸਾਢੇ ਕੁ ਦਸ ਤੱਕ ਖੜਾਂਗੇ ਕਿਉਂਕਿ ਫਰਾਈਡੇ ਅੱਜ ਕਸਟਮਰ ਹੋਣਗੇ, ਕਿਉਂਕਿ ਪਬਲਿਕ ਹੌਲੀਡੇ ਅੱਜ, ਪਬਲਿਕ ਹੌਲੀਡੇ ਨਾ ਕੋਈ ਦੱਸੋ।
ਹਾਂ, ਕੱਲ ਨੂੰ ਛੁੱਟੀ ਆ, ਪਰਸੋਂ ਨੂੰ ਵੀ ਛੁੱਟੀ ਆ।
ਅੱਛਾ ਠੀਕ ਆ, ਫਿਰ ਪਬਲਿਕ ਹੌਲੀਡੇ ਸਹੀ ਹੈ। ਮੈਂ ਕਿਹਾ ਮੈਨੂੰ ਲੱਗੇ ਸ਼ਾਇਦ ਅੱਜ ਲਾਸਟ ਸੀਗਾ। ਤੇ ਹੁਣ ਆਪਾਂ ਬੈਠਾਂਗੇ ਗਿਆਰਾਂ ਕੁ ਵਜੇ ਮੈਨੂੰ ਲੱਗਦਾ ਵੱਜਣਗੇ ਸ਼ਾਇਦ ਅੱਜ ਵੀ, ਬਾਕੀ ਤੁਹਾਨੂੰ ਦੱਸਦੇ ਰਵਾਂਗੇ ਨਾਲ ਦੀ ਨਾਲ। ਮੈਂ ਮੈਂ ਨਿੰਬੂ ਪਾਣੀ ਪੀਣਾ, ਪਲੀਜ਼ ਮੈਨੂੰ ਬਣਾ ਦਿਓ, ਮੈਨੂੰ ਨਿੰਬੂ ਪਾਣੀ।
ਨਹੀਂ ਨਾ, ਪਾਣੀ ਤਾਂ ਹੈ ਨਹੀਂ।
ਨਹੀਂ ਮੈਂ ਤਾਂ ਲੈ ਕੇ ਸਪੈਸ਼ਲ ਆਪਦੇ ਲਈ ਰਹਿਣਾ ਯਾਰ, ਤੁਸੀਂ ਐਂ ਕਰਦੇ ਹੋ ਰੋਜ਼। ਹੋਰ ਮੈਂ ਬਬਲੂ ਨੀਗਾ, ਮੈਂ ਪਾਣੀ ਲੈ ਕੇ ਆਈ ਸੀ।
ਬਬਲੂ
ਦੇਖੋ ਮੈਂ ਨਿੰਬੂ ਵੀ ਲਿਆਂਦਾ, ਦੇਖੋ ਚੱਕਿਓ ਮਾੜਾ ਜਿਹਾ, ਦੇਖੋ ਇੱਧਰ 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 ਕਿੱਧਰ ਗਿਆ। ਮੈਂ ਗਲਾਸ ਲਿਆਈ, ਮੈਂ ਨਿੰਬੂ ਲਿਆਈ, ਮੇਰੇ ਤੁਹਾਨੂੰ ਪਤਾ ਮੇਰੇ ਦਰਦ ਹੋ ਰਿਹਾ ਵਾ,
ਲੈ ਮੈਂ ਬਣਾ ਦਿੰਨਾ ਫਿਰ।
ਬਣਾ ਦਿਓ ਪਲੀਜ਼। ਉਹ ਦੇਖੋ ਮੈਂ ਨਿੰਬੂ ਵੀ ਲੈ ਕੇ ਆਇਆ, ਮੋ ਮੈਨੂੰ ਬਣਾ ਕੇ ਦਿਓ। ਮੈਂ ਅੱਡੀ ਬੋਤਲ ਪਾਣੀ ਦੀ ਲਿਆਈ ਸੀ, ਸਾਰੀ ਪੀ ਗਏ। ਦੇਖੋ ਗਰਮੀ ਵਾਲੀ ਆ, ਦੇਖੋ ਮੇਰਾ ਫੇਸ ਭਿੱਜਿਆ ਪਿਆ ਵਾ। ਗਰਮੀ ਨੇ ਬਸ ਕਰਾਈ ਪਈ, ਕੰਮ ਕਰਨਾ ਕੋਈ ਔਖਾ ਨਹੀਂ ਹੈਗਾ, ਗਰਮੀ ਤੰਗ ਕਰਦੀ ਹੈ ਬਸ ਬੰਦੇ ਨੂੰ। ਹੈਲੋ ਜੀ, ਮੇਰਾ ਨਿੰਬੂ ਪਾਣੀ ਹੋ ਰਿਹਾ ਰੈਡੀ। ਹੁਣ ਮੇਰਾ ਜੀ ਕਰਦਾ ਵੀ ਮੈਂ ਦੋ ਤਿੰਨ ਗਲਾਸ ਨਿੰਬੂ ਪਾਣੀ ਦੇ ਪੀ ਜਾ, ਇੰਨੀ ਗਰਮੀ ਆ, ਇੰਨਾ ਮਤਲਬ ਡੀਹਾਈਡਰੇਸ਼ਨ ਫੀਲ ਹੋ ਰਿਹਾ ਵਾ। ਹਾਏ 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 ਹਾਏ, ਮਜ਼ਾ ਹੀ ਆ ਗਿਆ।
ਤੇ ਸਮਾਨ ਲਿਆਓ ਜਾ ਕੇ ਭਾਈ। ਆਲੂ ਪੁੱਤ, ਆਲੂ।
ਠੀਕ ਆ, ਲਿਆਉਣੀ ਆ। ਜਾਣਾ ਵਾ ਸਮਾਨ ਲੈਣ ਲਈ ਇੱਕ ਤਰੀਕ ਨੂੰ ਤੇ ਦੋ ਤਰੀਕ ਨੂੰ, ਯਾਨੀ ਕਿ ਕੱਲ੍ਹ ਨੂੰ ਇੱਕ ਫਰਵਰੀ ਆ। ਆਪਣੀ ਬੁਕਿੰਗ ਹੋਈ ਹੋਈ ਹੈਗੀ ਆਲਰੇਡੀ। ਆਪਣੀ ਕਸਟਮਰ ਨੇਗੇ ਆਪਣੇ ਮਲੇਸ਼ੀਅਨ ਸਿਟੀਜ਼ਨ, ਉਹਨਾਂ ਦੇ ਉਹ ਹੈਗੀ ਫੰਕਸ਼ਨ ਉਹਨਾਂ ਦੇ, ਆਪਾਂ ਆਪਣੇ ਗੋਲਗੱਪੇ ਲੈ ਕੇ ਆਣੇ ਆ ਤੇ ਉਹਨਾਂ ਦਾ ਗੋਲਗੱਪੇ ਤੇ ਮੋਮੋਜ਼ ਆ ਨਾਲ ਉਹਨਾਂ ਦੇ ਅੱਗੇ ਮਹਿੰਦੀ ਨਾਈਟ, ਮਹਿੰਦੀ ਵੀ ਲਾਉਣੀ ਉਹਨਾਂ ਦੇ। ਤੇ ਹੁਣ ਮੈਂ ਸਾਰਾ ਸਮਾਨ ਲੈ ਕੇ ਆਉਂਗੀ ਮੋਮੋਜ਼ ਦਾ, ਜਿਹੜਾ ਬਣਾਉਂਦੇ ਹੁੰਦੇ ਆਪਾਂ ਮੋਮੋਜ਼ ਦੀ ਚਟਣੀ ਵਗੈਰਾ ਸਾਰਾ ਰੈਡੀ ਕਰਨਾ ਵਾ। ਤੇ ਗਰੋਸਰੀ ਸਟੋਰ ਬੰਦ ਹੁੰਦਾ ਵਾ ਦਸ ਵਜੇ ਤੇ ਹੁਣ ਵੱਜੇ ਆ ਨੌ। ਬਸ ਮੈਂ ਦਸ ਮਿੰਟ ਤੱਕ, ਪੰਜ ਦਸ ਮਿੰਟ ਤੱਕ ਜਾਂਦੀ ਹੈਗੀ ਸਮਾਨ ਲੈਣ ਲਈ। ਤੇ ਜਿਹੜਾ ਆਪਾਂ ਕੱਲ੍ਹ ਨੂੰ ਬਲੌਗ ਬਣਾਉਣਾ, ਮੈਂ ਪਾਉਂਗੀ, ਤੁਹਾਨੂੰ ਸਾਰਾ ਦਿਖਾਉਂਗੀ ਵੀ ਕਿੱਦਾਂ ਆਪਾਂ ਗੋਲਗੱਪੇ ਕਿਸੇ ਦੇ ਘਰ ਲੈ ਕੇ ਜਾਂਦੇ ਆ, ਕੀ ਫੰਕਸ਼ਨ ਹੁੰਦਾ, ਕਿੱਦਾਂ ਆਪਾਂ ਸੇਲ ਕਰਦੇ ਆ ਤੇ ਉੱਥੋਂ ਇੱਥੋਂ ਦੇ ਜਿਹੜੇ ਸਿਟੀਜ਼ਨ ਉਹ ਫੰਕਸ਼ਨ ਕਿੱਦਾਂ ਕਰਦੇ ਆ, ਸਾਰਾ ਕੁਝ ਤੁਹਾਨੂੰ ਆਪਾਂ ਬਲੌਗ 'ਚ ਦਿਖਾਵਾਂਗੇ YouTube ਤੇ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤੇ ਤਾਂ ਕਿ ਤੁਸੀਂ ਸਾਰੇ ਘੈਂਟ ਘੈਂਟ ਸੋਹਣੇ ਸੋਹਣੇ ਵੀਡੀਓ ਜਾਂ ਸਾਡੇ ਬਲੌਗ ਤੁਹਾਨੂੰ ਤੁਸੀਂ ਦੇਖ ਸਕੋ, ਠੀਕ ਆ। ਤੇ ਹੁਣ ਮੈਂ ਪੀ ਲਵਾਂ ਨਿੰਬੂ ਪਾਣੀ ਤੇ ਉਸ ਤੋਂ ਬਾਅਦ ਫਿਰ ਮੈਂ ਜਾਂਦੀ ਆਂਗੀ ਸਮਾਨ ਲੈਣ ਲਈ।
ਤੇ ਜਾਓ ਤੁਸੀਂ ਸਮਾਨ ਲਿਆਓ ਜਿਹੜਾ ਜਿਹੜਾ ਵੀ ਹੈਗਾ।
ਮੋਮੋਜ਼ ਦਾ ਲੈਣਾ ਮੈਂ ਸਮਾਨ ਮੇਨ ਤਾਂ, ਤੇ ਕੱਲ
ਹਾਂ, ਮਹਿੰਦੀ ਮਹਿੰਦੀ ਤਾਂ ਆਪਣੇ ਘਰੇ ਪਈ ਹੋਈ ਆ ਮੈਨੂੰ ਲੱਗਦਾ।
ਮਹਿੰਦੀ ਹੈਗੀ ਹਾਂ। ਤੇ ਕੱਲ ਨੂੰ ਸ਼ਾਮ ਨੂੰ ਮਤਲਬ ਕਿ ਆਪਾਂ ਜਾਣਾ ਵਾ, ਉਹਨਾਂ ਦੀ ਟਾਈਮਿੰਗ ਆ ਛੇ ਵਜੇ ਦੀ, ਤੇ ਆਪਾਂ ਮਤਲਬ ਕਿ ਦੁਪਹਿਰ ਜੇ ਮਤਲਬ ਰੈਡੀ ਕਰ ਲੈਣਾ ਸਾਰਾ ਕੁਝ। ਤੇ ਇੱਧਰੋਂ ਸੁਬਾਹ, ਇਸ ਤੋਂ ਪਹਿਲਾਂ ਸੁਬਾਹ ਵੀ ਅਸੀਂ ਜਾਣਾ ਸਮਾਨ ਲੈਣ ਲਈ, ਕਿਉਂਕਿ ਸਾਡੇ ਜਿਹੜਾ ਸਮਾਨ ਸੀ ਉਹ ਪੁਲਿਸ ਵਾਲੇ ਜਿਹੜੇ ਮਾਮੇ ਉਹ ਚੱਕ ਕੇ ਲੈ ਗਏ ਸੀਗੇ, ਉਹ ਸਾਰੇ ਡੱਬੇ ਡੁੱਬੇ ਵੀ ਲੈ ਕੇ ਆਉਣੇ ਕੱਲ੍ਹ ਨੂੰ ਜਾ ਕੇ।
ਹੋਰ ਨਵੇਂ ਲਿਆਉਣੇ ਆ।
ਅੱਜ ਜਾਣਾ ਸੀਗਾ, ਮੈਂ ਕਿਹਾ ਨਹੀਂ ਕੱਲ੍ਹ ਨੂੰ ਚੱਲਾਂਗੇ, ਮੈਨੂੰ ਪਤਾ ਹੀ ਨਹੀਂ ਵੀ ਕੱਲ੍ਹ ਨੂੰ ਇੱਕ ਤਰੀਕ ਆ, ਸਾਡਾ ਬੁਕਿੰਗ ਹੋਈ ਹੋਈ ਹੈਗੀ। ਮੈਂ ਸੋਚੀ ਜਾਂਦੀ ਹਾਂ, ਮੈਂ ਕਿਹਾ ਹਲੇ ਇੱਕ ਤਰੀਕ ਪਰਸੋਂ ਨੂੰ ਆ, ਉਹ ਤਾਂ ਮੈਨੂੰ ਤੁਸੀਂ ਯਾਦ ਕਰਾਇਆ ਵੀ ਨਹੀਂ ਨਹੀਂ ਕੱਲ੍ਹ ਨੂੰ ਜਾਣਾ ਵਾ।
ਲੋਲ। ਚਲੋ ਮੀਂਹ ਆ ਗਿਆ, ਜਾਓ।
ਮੀਂਹ ਨੂੰ ਕੀ ਹੋਇਆ? ਨਹੀਂ, ਹਾਏ ਹਾਏ, ਮੈਂ ਬਿਮਾਰ ਨਹੀਂ ਹੁੰਦੀ।
ਬਿਮਾਰ ਹੋ ਗਏ।
ਤੇ ਮੈਂ ਅੰਦਰ ਦੀ ਜਾਂਦੀ ਹੈਗੀ।
ਅੰਦਰ ਦੀ ਜਾ।
ਠੀਕ ਆ, ਓਕੇ ਬਾਏ। ਹੁਣ ਮੈਂ ਜਾਊਂਗੀ ਅੰਦਰ ਦੀ ਕਿਉਂਕਿ ਬਾਹਰ ਪੈਂਦਾ ਵਾ ਮੀਂਹ ਬਹੁਤ ਜ਼ਿਆਦਾ, ਬਾਰਿਸ਼ ਹੋ ਰਹੀ ਹੈਗੀ ਬਾਹਲੀ ਜ਼ਿਆਦਾ। ਜਾਓ ਤੁਸੀਂ ਦੁਕਾਨ ਤੇ। ਵੈਸੇ ਇੱਕ ਚੀਜ਼ ਤਾਂ ਮੈਂ ਦੇਖ ਲਈ ਹੈਗੀ ਕਿ ਜਿਹੜੀ YouTube ਤੇ ਵਲੋਗਿੰਗ ਕਰਨੀ ਆ ਉਹ ਜਮਾਂ ਹੀ ਵਿਹਲੇ ਬੰਦੇ ਦਾ ਕੰਮ ਆ। ਲਓ ਜੀ, ਆਪਾਂ ਗਰੋਸਰੀ ਆ ਗਏ ਆਂਗੇ ਤੇ ਹੁਣ ਆਪਾਂ ਚੱਕਾਂਗੇ ਟਰਾਲੀ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਆਹ ਸੁੱਕੀਆਂ ਲਾਲ ਮਿਰਚਾਂ, ਇਸ ਤੋਂ ਬਿਨਾਂ ਚਟਣੀ ਨਹੀਂ ਬਣਨੀ ਹੈਗੀ। ਲਓ ਜੀ, ਲੈ ਲਿਆ ਸਾਰਾ ਸਮਾਨ, ਇਦਾਂ ਪ੍ਰਾਈਸ ਲੱਗ ਜਾਂਦਾ। ਸੋ ਬਾਕੀ ਮੈਂ ਯਾਦ ਕਰਦੀ ਹੈਗੀ ਵੀ ਕੀ ਰਹਿ ਗਿਆ ਕੀ ਨਹੀਂ ਰਹਿ ਗਿਆ, ਫਿਰ ਉਹ ਵੀ ਲੈਣੀ ਹੈਗੀ। ਤੇ ਤੁਹਾਨੂੰ ਮੈਂ ਮਿਲਦੀ ਹਾਂ ਕੁਛ ਦੇਰ ਦੇ ਵਿੱਚ। ਓਕੇ, ਲਓ ਜੀ, ਸਮਾਨ ਆਪਾਂ ਲੈ ਲਿਆ, ਹੁਣ ਆਪਾਂ ਕਰਾ ਦਈਏ ਬਿੱਲ। ਓਕੇ ਜੀ, ਸਮਾਨ ਲੈ ਲਿਆ ਆਪਾਂ। ਓਕੇ, ਪਹਿਲਾਂ ਜਦ ਮੈਂ ਆਈ ਗਈ ਆ ਸਮਾਨ ਲੈਣ ਉਦੋਂ ਮੀਂਹ ਜ਼ਿਆਦਾ ਪੈਂਦਾ ਸੀਗਾ, ਹੁਣ ਬਹੁਤ ਘੱਟ ਆਗਾ, ਘੱਟ ਗਿਆ ਵਾ। ਲੰਘ ਚੱਲੀਏ, ਗੱਡੀਆਂ ਆ ਰਹੀਆਂ ਨੇ ਇੱਧਰ, ਚਲੋ ਰੁਕ ਜਾਂਦੇ ਆਂਗੇ। ਕਿਉਂਕਿ ਇੱਥੋਂ ਦੀ ਕੋਈ ਲਾਈਟ ਨਹੀਂ ਨਾ ਹੈਗੀ, ਇੱਥੋਂ ਦੀ ਇੱਦਾਂ ਹੀ ਲੰਘਣਾ ਪੈਂਦਾ। ਦੇਖੋ ਆ ਵੀ ਇੱਦਾਂ ਹੀ ਕ੍ਰਾਸ ਕਰਨਗੇ, ਚਲ ਇਹਨਾਂ ਨੇ ਕਰ ਲੈਣੀ ਹੈਗੀ, ਇੱਦਾਂ ਨਹੀਂ ਕਰ ਲੈਣੀ ਆ। ਹੋਏ ਹੈ ਤਾਂ ਗਲਤ ਆ, ਤੁਸੀਂ ਨਾ ਇਦਾਂ ਕਰਿਓ, ਠੀਕ ਆ?
ਕਿਹੜਾ
ਲੈ ਆਈ ਮੈਂ ਸਮਾਨ। ਇਹ ਤੇ ਇੱਧਰ ਰੱਖੋ।
ਗੁੱਡ ਬੱਚਾ, ਗੁੱਡ ਬੱਚਾ।
ਗੱਡੋ ਅੱਛਾ ਕਿੱਥੇ ਰੱਖਾਂ? Okay, hi, hello, how are you? ਲਓ ਜੀ ਗਾਇਸ, ਆਪਾਂ ਜਾ ਰਹੇ ਹਾਂ ਘਰ, ਸਾਰਾ ਸਮਾਨ ਕਰ ਲਿਆ ਆਪਾਂ ਪੈਕ ਤੇ ਹੁਣ ਜਾ ਕੇ ਆਪਾਂ ਤਿਆਰੀ ਕਰਨੀ ਆ ਕੱਲ ਦੀ। ਤੇ ਇੱਧਰ ਹੈਗਾ ਗੁਰਮੀਤ। ਮੈਂ ਕੀ ਸਮਾਨ ਚੱਕਾਂ ਦੱਸੋ?
ਉਹ ਡੱਬਾ ਚੱਕਣਾ ਅੰਦਰੋਂ।
ਚੱਕਦੀ ਆਂਗੀ। ਤੇ ਲਿਆਓ ਜੀ, ਆਪਾਂ ਚੱਕੀਏ ਸਮਾਨ ਤੇ ਹੁਣ ਚੱਲਦੇ ਹਾਂ ਘਰ। ਤੇ ਹੁਣ ਵੀਡੀਓ ਨਹੀਂ ਬਣਨੀ ਹੈਗੀ ਕਿਉਂਕਿ ਹੁਣ ਸਮਾਨ ਚੱਕਣਾ ਵਾ। ਆਲੂ ਕਿੰਨੇ ਕਿਲੋ ਜਿਹੜੇ ਚੱਕੇ ਤੁਸੀਂ? ਅੱਠ ਕਿਲੋ ਹੋਏ, ਕਿੰਨਾ ਭਾਰ ਚੱਕਿਆ ਹੋਇਆ ਆ, ਫਸ ਗਿਆ ਸਮਾਨ। ਆਏ ਹਾਏ ਵਾਹਿਗੁਰੂ ਜੀ, ਸਾਰਾ ਕੁਛ ਔਖਾ ਵਾ, ਪੌੜੀ ਚੜ੍ਹਨੀਆਂ ਔਖੀਆਂ ਪੈਂਦੀਆਂ। ਲਓ ਜੀ, ਆਪਾਂ ਘਰ ਆ ਗਏ ਆ। ਘਰ ਆ ਕੇ ਵੀ ਬਹੁਤ ਕੰਮ ਆ, ਬਹੁਤ ਜ਼ਿਆਦਾ ਕੰਮ, ਪਰ ਆਪਾਂ ਬਲੌਗ ਨੂੰ ਇੱਥੇ ਦੇਣਾ ਵਾ ਕਰ ਐਂਡ, ਕਿਉਂਕਿ ਬਹੁਤ ਥੱਕ ਜਾਂ ਥੱਕੇ ਹੋਏ ਆਂਗੇ, ਥੱਕ ਗਏ ਆ। ਇੱਕ ਤੇ ਦੋ ਤਰੀਕ ਦਾ ਆਪਣਾ ਪ੍ਰੋਗਰਾਮ ਹੈ, ਕੱਲ੍ਹ ਨੂੰ ਆਪਾਂ ਜਾਣਾ ਵਾ ਆਪਣੀ ਬੁਕਿੰਗ ਲੈ ਕੇ ਸਿਟੀ ਐਂਡ ਤਮਲਾ ਦੇ ਘਰ, ਤੇ ਆਪਾਂ ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ ਪੂਰਾ। ਫਿਰ ਦੇਖੋ ਪਸੀਨਾ ਕਿੰਨਾ ਆਇਆ, ਹਾਏ ਹਾਏ। ਚਲੋ ਕੋਈ ਗੱਲ ਨਹੀਂ, ਮਿਹਨਤ ਤਾਂ ਹੁਣ ਕਰਨੀ ਆ, ਕਿਸੇ ਦੇ ਕਰਮਾਂ 'ਚ ਕੋਈ ਜ਼ਿਆਦਾ ਹੀ ਮਿਹਨਤ ਲਿਖੀ ਹੁੰਦੀ ਆ। ਤੇ ਬਾਕੀ ਚਲੋ ਠੀਕ ਹੈ ਜੀ, ਆਪਾਂ ਹੁਣ ਤੁਹਾਨੂੰ ਮਿਲਾਂਗੇ ਹੋਰ ਨਵੀਂ ਤੇ ਵਧੀਆ ਜਿਹੀ ਘੈਂਟ ਜਿਹੇ ਬਲੌਗ ਦੇ ਨਾਲ। ਕੱਲ੍ਹ ਨੂੰ ਆਪਾਂ ਬਲੌਗ ਬਣਾਵਾਂਗੇ ਉਹਦੇ ਨਾਲ, ਉਹ ਪਰਸੋਂ ਨੂੰ ਆਊਗਾ ਤੇ ਆਹ ਵਾਲਾ ਆਪਾਂ ਕੱਲ੍ਹ ਨੂੰ ਪਾ ਦੇਣਾ ਵਾ। ਪਿਆਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ ਸਾਡੇ YouTube channel ਨੂੰ। ਤੇ ਚਲੋ ਠੀਕ ਹੈ ਜੀ, ਕਰ ਦੋ ਹੁਣ ਬਾਏ ਲੱਡੂ, ਬਾਏ।